ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਿਨ ਵੀਰਵਾਰ ਹੈ ਜੀ, ਅੱਜ ਬਾਰਾਂ ਸਤੰਬਰ ਹੈ, ਬੜਾ ਇਤਿਹਾਸਿਕ ਦਿਨ ਹੈ ਜੀ। ਉਸ ਇਤਿਹਾਸ ਦੇ ਉੱਪਰ ਗੱਲ ਕਰਾਂਗੇ। ਯਾਦਗਾਰੀ ਗੁਰਦੁਆਰਾ ਬਣਿਆ ਹੋਇਆ ਫਿਰੋਜ਼ਪੁਰ ਵਿਖੇ। ਸ਼ਹਿਰ ਫਿਰੋਜ਼ਪੁਰ ਪੰਜਾਬ ਦਾ ਇੱਕ ਵੱਡਾ ਪਾਪੂਲਰ ਤੇ ਮਸ਼ਹੂਰ ਸ਼ਹਿਰ ਹੈ। ਇਸ ਸ਼ਹਿਰ ਦੇ ਵਿੱਚ ਵੀ ਯਾਦਗਾਰ ਬਣੀ ਹੋਈ ਹੈ ਅੱਜ ਦੇ ਇਤਿਹਾਸ ਦੇ ਨਾਲ ਹੀ ਸੰਬੰਧਿਤ। ਉਸ ਤੇ ਗੱਲਬਾਤ ਕਰਾਂਗੇ ਗੁਰੂ ਪਿਆਰਿਓ, ਨਾਲ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਹੋਣਗੀਆਂ। ਤੇ ਜੇਕਰ ਦੇਸੀ ਮਹੀਨੇ ਦੀ ਗੱਲ ਕਰੀ ਜਾਵੇ, ਅੱਜ ਅਠਾਈ ਭਾਦੋਂ ਨਾਨਕ ਸ਼ਾਹੀ ਸੰਮਤ ਪੰਜ ਸੌ ਛਪੰਜਾ ਚੱਲ ਰਿਹਾ ਹੈ। ਅੱਸੂ ਵੱਲ ਜਿਹੜੇ ਕਦਮ ਵਧ ਰਹੇ ਨੇ ਮੌਸਮ ਦੇ, ਇਸ ਕਾਇਨਾਤ ਦੇ ਜਿਹੜੀ ਆਪਣੀ ਹੀ ਇੱਕ ਚਾਲ ਹੈ, ਆਪਣਾ ਹੀ ਇੱਕ ਰੰਗ ਹੈ, ਆਪਣਾ ਹੀ ਇੱਕ ਢੰਗ ਹੈ। ਭਾਵ ਕਿ ਇਹ ਸਾਰੀ ਕਾਇਨਾਤ ਇੱਕ ਨਿਜ਼ਮ ਦੇ ਵਿੱਚ ਬੱਝੀ ਹੋਈ ਹੈ। ਇਹ ਕਾਇਨਾਤ ਮਰਿਆਦਾ ਦੇ ਵਿੱਚ ਚੱਲ ਰਹੀ ਹੈ। ਮਨੁੱਖ ਭਾਵੇਂ ਮਰਿਆਦਾ ਤੋਂ ਬਾਹਰ ਹੋ ਸਕਦਾ ਹੈ, ਪਰ ਇਹ ਕਾਇਨਾਤ ਹੈ ਜਿਹੜੀ, ਇਹ ਮਰਿਆਦਾ ਤੋਂ ਬਾਹਰ ਨਹੀਂ ਹੁੰਦੀ। ਇਹ ਭੈ ਦੇ ਵਿੱਚ ਹੈ। ਆਸਾ ਦੀ ਵਾਰ 'ਚ ਅਸੀਂ ਪੜ੍ਹਦੇ ਹਾਂ, ਭੈ ਦੇ ਵਿੱਚ ਹੀ ਸੂਰਜ ਹੈ, ਭੈ ਦੇ ਵਿੱਚ ਹੀ ਚੰਦ ਹੈ, ਸਾਰਾ ਕੁਝ ਇੱਕ ਭੈ ਦੇ ਵਿੱਚ ਹੈ। ਸਿਰਫ ਇੱਕ ਮਨੁੱਖ ਹੀ ਗੁਸਤਾਖੀ ਕਰ ਲੈਂਦਾ ਕਿ ਉਹ ਪਰਮਾਤਮਾ ਦੇ ਰਜ਼ਾ ਤੋਂ, ਹੁਕਮ ਤੋਂ, ਭੈ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦਾ। ਤੇ ਫਿਰ ਮਹਾਰਾਜ ਨੇ ਆਖ ਵੀ ਦਿੱਤਾ ਹੈ ਨਾਲ, ਜਦੋਂ ਇਹ ਵੀ ਆਖਿਆ ਕਿ ਜਦੋਂ ਤੁਸੀਂ ਰਜ਼ਾ ਤੋਂ, ਹੁਕਮ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਵੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਇਸ ਕਰਕੇ ਮਰਿਆਦਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਇੱਕ ਬੜਾ ਹੀ ਅੱਜ ਅਹਿਮ ਸਵਾਲ, ਉਹਦਾ ਜਵਾਬ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਅੱਜ ਦੇ ਵਿਚਾਰ ਦੇ ਵਿੱਚ। ਕਾਫੀ ਪ੍ਰਸ਼ਨ ਆਉਂਦੇ ਨੇ, ਕਾਫੀ ਜ਼ਿੰਦਗੀ 'ਚ ਅਸੀਂ ਜਦੋਂ ਮਿਲਦੇ ਹਾਂ ਤਾਂ ਬਹੁਤ ਹੀ ਇਹ ਸਵਾਲ ਇੱਕ ਅਹਿਮ ਸਵਾਲ ਹੈ, ਇਹਦੇ ਉੱਪਰ ਗੱਲਬਾਤ ਕਰਾਂਗੇ। ਤੇ ਪ੍ਰਭਜੋਤ ਜੀ ਮੌਜੂਦ ਨੇ। ਗੁਰਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਜੋਤ, ਤੋਂ ਪਹਿਲਾਂ ਲਾਈਫ ਬੜੀ ਸਿੰਪਲ ਹੁੰਦੀ ਸੀ। ਸਿਰਫ ਇੱਕ ਵਿਚਾਰਾ ਚੌਕੀਦਾਰ ਹੀ ਕਈ ਥਾਵਾਂ ਦੇ ਉੱਪਰ ਜਿਹੜਾ ਜਾਗਦਾ ਹੋਵੇਗਾ, ਬਾਕੀ ਤਾਂ ਫਿਰ ਜ਼ਿਆਦਾਤਰ ਅੰਮ੍ਰਿਤ ਵੇਲੇ ਉੱਠਦੇ ਸਨ, ਚਾਹੇ ਉਹ ਕਿਸਾਨ ਹੋਣ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਵੀ ਕਿੱਤੇ ਸਨ, ਜਿੰਨੇ ਵੀ ਧੰਦੇ ਸਨ, ਉਹ ਸਾਰੇ ਖੇਤੀਬਾੜੀ ਦੇ ਨਾਲ ਹੀ ਸੰਬੰਧਿਤ ਸਨ, ਉਹਦੇ ਇਰਦ ਗਿਰਦ ਘੁੰਮਦੇ ਸਨ। ਅੰਮ੍ਰਿਤ ਵੇਲੇ ਜਾਗਿਆ ਜਾਂਦਾ ਸੀ, ਖੇਤੀਬਾੜੀ ਦਾ ਚਾਹੇ ਕੰਮ ਹੋਵੇ ਚਾਹੇ ਹੋਰ ਕੰਮ ਹੋਣ, ਉਹ ਸ਼ੁਰੂ ਅੰਮ੍ਰਿਤ ਵੇਲੇ ਤੋਂ ਹੀ ਕਰ ਦਿੰਦੇ ਸਨ ਲੋਕੀ। ਇੱਕ ਨਿਯਮ ਸੀ ਪੈਣ ਦਾ, ਸਹੀ ਸਮੇਂ ਤੇ ਪੈ ਜਾਂਦੇ ਸਨ। ਉਸ ਵੇਲੇ ਲਾਈਟ ਵੀ ਨਹੀਂ ਸੀ ਹੁੰਦੀ ਬਾਹਲਾ, ਪਿੱਛੇ ਜੇਕਰ ਜਾਈਏ ਆਪਾਂ, ਮੋਮਬੱਤੀਆਂ ਦੀਵੇ ਹੁੰਦੇ ਸਨ, ਬਾਹਲਾ ਲਾਈਟ ਨਹੀਂ ਹੁੰਦੀ ਸੀ। ਜਿੰਨੀ ਸਹੂਲਤ ਹੋਈ ਆ, ਉਨਾ ਹੀ ਡਿਸਿਪਲਿਨ ਵੀ, ਮਰਿਆਦਾ ਵੀ ਜਿਹੜੀ ਉਹ ਵਿਗੜੀ ਹੈ।
ਇਸ ਕਰਕੇ ਗੁਰੂ ਪਿਆਰਿਓ, ਅੰਮ੍ਰਿਤ ਵੇਲਾ ਸੰਭਾਲ ਹੋ ਜਾਂਦਾ ਸੀ, ਟਾਈਮ ਸਿਰ ਪੈ ਹੋ ਜਾਣਾ, ਟਾਈਮ ਸਿਰ ਸੰਭਾਲ ਹੋ ਜਾਣਾ, ਇਹ ਤਾਂ ਨਿਯਮ ਹੈ, ਕਿਉਂਕਿ ਨਿਯਮ ਦੇ ਖਿਲਾਫ ਜਾਓਗੇ ਫਿਰ ਜਦੋਂ ਸਾਰੀ ਰਾਤ ਜਾਗਾਂਗੇ, ਅੰਮ੍ਰਿਤ ਵੇਲੇ ਨੀਂਦ ਆਟੋਮੈਟਿਕਲੀ ਆਪੇ ਹੀ ਆ ਜਾਂਦੀ ਹੈ। ਪਰ ਅਹਿਮ ਸਵਾਲ ਇਹ ਹੈ ਕਿ ਪਾਤਸ਼ਾਹ ਆਖ ਰਹੇ ਨੇ ਕਿ ਅੰਮ੍ਰਿਤ ਵੇਲੇ ਜਾਗਣਾ ਹੀ ਜਾਗਣਾ, ਅੰਮ੍ਰਿਤ ਵੇਲਾ ਸੰਭਾਲਣਾ ਹੀ ਸੰਭਾਲਣਾ, ਕਿਉਂਕਿ ਇੱਕ ਹੀ ਵਿਧੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਹੀ ਇੱਕ ਅਜਿਹਾ ਵਿਧੀ ਵਿਧਾਨ ਹੈ ਜਿਸ ਦੇ ਨਾਲ ਪਰਮਾਤਮਾ ਦੇ ਦਰਸ਼ਨ ਦਿਦਾਰੇ ਕੀਤੇ ਜਾ ਸਕਦੇ ਨੇ, ਇਸ ਆਤਮਾ ਦਾ ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਸਕਦਾ। ਪਰ ਸਵਾਲ ਇਹ ਉੱਠਦਾ ਹੈ, ਜੌਬਸ, ਨਾਈਟ ਸ਼ਿਫਟਸ, ਯੂਰਪੀਅਨ ਦੇਸ਼ ਹੋਣ ਚਾਹੇ ਅਮਰੀਕਾ ਵਰਗੇ ਪੱਛਮੀ ਸੱਭਿਅਤਾ ਦੀ ਗੱਲ ਕਰੀਏ, ਜ਼ਿੰਦਗੀ ਦੀਆਂ ਲੋੜਾਂ ਨੂੰ ਪੂਰੇ ਕਰਦੇ ਹੋਏ ਕੁਦਰਤ ਦੇ ਨਿਯਮਾਂ ਨੂੰ ਪਾਸੇ ਰੱਖਦੇ ਹੋਏ ਨਾਈਟ ਸ਼ਿਫਟਾਂ ਸ਼ੁਰੂ ਹੋਈਆਂ ਨੇ, ਜਿਹਦੇ ਵਿੱਚ ਅੰਮ੍ਰਿਤ ਵੇਲਾ ਸੰਭਾਲਿਆ ਹੀ ਨਹੀਂ ਜਾ ਸਕਦਾ। ਨਾਈਟ ਸ਼ਿਫਟਾਂ ਦੇ ਵਿੱਚ ਜਿਹੜਾ ਕੰਪਿਊਟਰ ਸਕਰੀਨ ਦੇ ਉੱਪਰ ਬੈਠਾ ਉਹ ਨਿਤਨੇਮ ਕਿੰਜ ਕਰ ਲਏਗਾ ਲਵੇਗਾ, ਇਹ ਸਵਾਲ ਅਹਿਮ ਹੈ। ਜਿਵੇਂ ਕੋਈ ਹੋਰ ਜੌਬ ਕਰ ਰਿਹਾ, ਕੋਈ ਸਿਕਿਉਰਿਟੀ ਕਰ ਰਿਹਾ, ਕੋਈ ਹੋਰ ਕਰ ਰਿਹਾ, ਉੱਥੇ ਤਾਂ ਹੋ ਸਕਦਾ ਨਿਤਨੇਮ ਜਿਹਦੇ ਕੰਠ ਹੈ, ਤਾਂ ਹੀ ਕਹਿੰਦੇ ਨੇ ਕੰਠ ਹੋਣਾ ਜ਼ਰੂਰੀ ਹੈ। ਪਰ ਜੇ ਅੰਮ੍ਰਿਤ ਵੇਲੇ ਨਿਤਨੇਮ ਨਾ ਹੋਵੇ ਨਾ, ਤਾਂ ਫਿਰ ਕੀ ਕਰਨਾ ਚਾਹੀਦਾ? ਅੰਮ੍ਰਿਤ ਵੇਲਾ ਨਾ ਸੰਭਾਲਿਆ ਜਾਵੇ। ਕਈ ਵਾਰ ਸਵਾਲ ਇਹ ਵੀ ਹੈ ਕਿ ਅੰਮ੍ਰਿਤ ਵੇਲੇ ਸਰੀਰ ਸਾਥ ਨਹੀਂ ਦਿੰਦਾ, ਬਹੁਤ ਜ਼ਿਆਦਾ ਤੁਸੀਂ ਬਿਮਾਰ ਹੋ, ਸੰਭਾਲਿਆ ਹੀ ਨਹੀਂ ਗਿਆ, ਕਿਤੇ ਟਰੈਵਲ ਕਰਕੇ ਆਏ ਹੋ, ਸੰਭਾਲਿਆ ਹੀ ਨਹੀਂ ਗਿਆ, ਨੀਂਦ ਨੇ ਆਪਣਾ ਜ਼ੋਰ ਪਾ ਦਿੱਤਾ। ਪਛਤਾਵਾ ਚਲੋ ਕਰਨਾ ਚਾਹੀਦਾ, ਮਹਾਰਾਜ ਨੂੰ ਅਰਦਾਸ ਕਰਨੀ ਚਾਹੀਦੀ ਹੈ, ਮਹਾਰਾਜ ਮਾਫੀ, ਕਿਉਂਕਿ ਜਦੋਂ ਅਸੀਂ ਗੈਰ ਹਾਜ਼ਰ ਹੁੰਦੇ ਹਾਂ, ਇੱਕ ਦਿਨ ਪੁੱਗ ਜੂ, ਦੋ ਦਿਨ ਪੁੱਗ ਜੂ, ਰੋਜ਼-ਰੋਜ਼ ਗੈਰ ਹਾਜ਼ਰ ਆ, ਫਿਰ ਤਾਂ ਜੁਰਮਾਨਾ ਵੀ ਲੱਗਦਾ ਹੀ ਲੱਗਦਾ। ਮਹਾਰਾਜ ਨੂੰ ਅਰਦਾਸ ਜ਼ਰੂਰ ਕਰਨੀ ਚਾਹੀਦੀ ਆ, ਪਰ ਅੰਮ੍ਰਿਤ ਵੇਲਾ ਵੀ ਸੰਭਾਲਣਾ ਚਾਹੀਦਾ। ਇਹਦੇ ਉੱਪਰ ਆਪਾਂ ਗੱਲਬਾਤ ਕਰਨੀ। ਇਹਦਾ ਜਵਾਬ ਹੈ, ਜੇਕਰ ਖਿੰਝਦਾ ਅੰਮ੍ਰਿਤ ਵੇਲਾ ਆਪਣੇ ਕੋਲੋਂ ਨਹੀਂ ਸੰਭਾਲਿਆ ਜਾਂਦਾ ਕਿਸੇ ਦਿਨ, ਤਾਂ ਉਸ ਦਿਨ ਕੀ ਕੀਤਾ ਜਾ ਸਕਦਾ ਹੈ? ਭਾਈ ਸਾਹਿਬ ਸਿੰਘ ਬੜੇ ਹੀ ਪਿਆਰੇ ਗੁਰਸਿੱਖ, ਬੜੀ ਹੀ ਰੰਗੀ ਹੋਈ ਰੂਹ ਇਸ ਸਵਾਲ ਦਾ ਜਵਾਬ ਸਾਨੂੰ ਦੇਣ ਦੀ ਅੱਜ ਕੋਸ਼ਿਸ਼ ਦੇ ਵਿੱਚ ਨੇ। ਸੋ ਵੇਖੋ ਅੱਜ ਦਾ ਵਿਚਾਰ।
ਮੈਂ ਵਾਸਤੇ ਜ਼ਰੂਰ ਮੈਂ ਚਾਹੁੰਦਾ ਵਾਂ, ਕਿਉਂਕਿ ਰੋਜ਼ ਸਵਾਲ ਹੁੰਦੇ ਨੇ ਰੋਜ਼, ਤੇ ਸਵਾਲ ਕਰਨ ਵਾਲੇ ਉਹ ਲੋਕ ਨਹੀਂ ਹੁੰਦੇ ਜਿਹੜੇ ਕਰਦੇ ਨਹੀਂ, ਉਹ ਨੇ ਜਿਹੜੇ ਕਰਦੇ ਨੇ ਪਿਆਰ ਵਾਲੇ।
ਜੀ। ਜੀ।
ਇੱਕ ਤਾਂ ਹੁੰਦਾ ਨਾ ਕ੍ਰਿਟੀਸਾਈਜ਼ ਕਰਨਾ, ਇਸ ਰਾਹ ਤੇ ਜੇ ਕੋਈ ਕ੍ਰਿਟੀਸਾਈਜ਼ ਕਰਦਾ ਉਹਦਾ ਤੇ ਸਾਡੇ ਕੋਲ ਜਵਾਬ ਹੀ ਕੋਈ ਨਹੀਂ, ਕਿਉਂਕਿ ਕਿਹੜੀ ਆਪਾਂ ਬਾਹਰੋਂ ਚੀਜ਼ ਦਿਖਾ ਸਕਦੇ ਹਾਂ ਵੀ ਨਾਮ ਜਪ ਕੇ ਆਹ ਚੀਜ਼ ਬਾਹਰੋਂ ਮਿਲਦੀ, ਉਹ ਤੇ ਅੰਦਰਲੀ ਇੱਕ ਫੀਲਿੰਗ, ਇੱਕ ਅਹਿਸਾਸ ਹੈ, ਇੱਕ ਮਹਿਸੂਸ ਹੋਣਾ ਜੀ, ਹੈ ਨਾ, ਉਹ ਤੇ ਆਪਾਂ ਦਿਖਾ ਨਹੀਂ ਸਕਦੇ। ਸੋ ਨਾਮ ਜਪਣ ਦਾ ਮਹਾਰਾਜ ਜੀ ਨੇ ਸਮਾਂ ਬਣਾਇਆ ਹੈ। ਸਭ ਤੋਂ ਵੱਧ ਅੰਮ੍ਰਿਤ ਵੇਲੇ ਤੇ ਮਹਾਰਾਜ ਜ਼ੋਰ ਦਿੰਦੇ। ਕਿਉਂ ਦਿੰਦੇ ਨੇ? ਅੰਮ੍ਰਿਤ ਵੇਲੇ ਸਾਡਾ ਮਨ ਖਾਸ਼ਾਂ ਤੋਂ ਕਾਫੀ ਸ਼ਾਂਤ ਹੁੰਦਾ, ਰਾਤੀ ਸੁੱਤੇ ਹਾਂ,
ਜੀ।
ਚਾਰ ਚਫੇਰੇ ਜਿੱਥੇ ਵੀ ਆਪਾਂ ਰਹਿੰਦੇ ਹਾਂ, ਭਈ ਉਹ ਮਾਹੌਲ ਦਾ ਜਿਹੜਾ ਅਸਰ ਸੁਰਤੀ ਖਿੰਡੀ ਹੋਈ ਟਿਕੀ ਹੁੰਦੀ ਹੈ। ਤੇ ਉਸ ਵਕਤ ਜੇ ਉੱਠ ਕੇ ਜੇ ਮਤਲਬ ਜਪਾਂਗੇ ਤੇ ਮਨ ਸਾਨੂੰ ਘੱਟ ਤੰਗ ਕਰੇਗਾ, ਟਿਕਾਊ ਵੱਧ ਬਣੇਗਾ। ਹਾਂਜੀ, ਤੇ ਉਹ ਜਦੋਂ ਟਿਕਾਊ ਬਣਦਾ, ਇਸੇ ਕਰਕੇ ਫਿਰ ਮਹਾਰਾਜ ਜੀ ਉਹਦੇ ਲਈ ਬੜੀਆਂ ਵੱਡੀਆਂ ਵੱਡੀਆਂ ਬਖਸ਼ਾਂ ਦਾ ਜ਼ਿਕਰ ਕਰਦੇ ਨੇ। ਜਦੋਂ ਹੀ ਸੂਰਜ ਚੜ੍ਹਦਾ ਹੈ, ਸਾਡੀ ਸੋਚ ਹੋਰ ਹੋਏਗੀ ਦਿਨ ਚੜ੍ਹਦਿਆਂ, ਥੋੜ੍ਹਾ ਜਿਹਾ ਵੱਧ ਚੜ੍ਹੇਗਾ ਸਾਡੀ ਬਿਰਤੀ ਹੋਰ ਖਿਲਰੇਗੀ, ਸ਼ਾਮ ਨੂੰ ਹੋਰ ਤਰ੍ਹਾਂ ਹੋਏਗੀ। ਇਹਦੇ ਇੱਕ ਗੱਲ ਹੋਰ ਵੇਖਿਆ ਜੀ, ਸਮੇਂ ਨੂੰ ਜਦੋਂ ਗੱਲ ਕਰਨੀ ਹੈ, ਮਹਾਰਾਜ ਗੁਰਬਾਣੀ ਵਿੱਚ ਇਕੱਤੀ ਰਾਗ ਵਰਤੇ ਨੇ, ਹਰ ਰਾਗ ਦਾ ਸਮਾਂ ਹੈ। ਇਹਦਾ ਮਤਲਬ ਹਰ ਰਾਗ ਦਾ ਜਿਹੜਾ ਸਮਾਂ ਹੈ ਉਸ ਵਕਤ ਹੀ ਉਹਨੇ ਸਾਡੇ ਤੇ ਵੱਖਰਾ ਅਸਰ ਪਾਉਣਾ ਹੈ। ਮਹਾਰਾਜ ਕਹਿੰਦੇ ਗਾਣੀ ਤੇ ਗੁਰਬਾਣੀ ਹੈ, ਪਰ ਇਹਨੂੰ ਇਸ ਵਕਤ ਗਾਓਗੇ ਤੇ ਜ਼ਿਆਦਾ ਸਪੋਰਟ ਹੋਏਗੀ। ਸੋ ਮਹਾਰਾਜ ਸਮੇਂ ਤੋਂ ਸ਼ੁਰੂ ਕਰਾਉਂਦੇ ਸਾਨੂੰ ਵੀ ਸਮਾਂ ਜ਼ਰੂਰ ਸਾਂਭੋ, ਹੈ ਨਾ। ਕਈ ਗੱਲਾਂ ਦੀ ਸਮਝਣ ਵਾਲੀਆਂ ਨੇ। ਅੰਮ੍ਰਿਤ ਵੇਲਾ ਦਾ ਸਭ ਤੋਂ ਵੱਧ ਮਹਾਰਾਜ ਕਹਿੰਦੇ ਜ਼ੋਰ ਦਿੰਦੇ ਆ। ਰਾਤੀ ਬਾਰਾਂ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ, ਸੂਰਜ ਚੜ੍ਹਨ ਤੱਕ ਅੰਮ੍ਰਿਤ ਵੇਲੇ ਦਾ ਸਮਾਂ ਮੰਨਿਆ। ਹਾਂਜੀ, ਕੋਈ ਸਾਢੇ ਬਾਰਾਂ ਉੱਠ ਰਿਹਾ, ਕੋਈ ਦੋ ਵਜੇ, ਕੋਈ ਚਾਰ ਵਜੇ, ਜਿੰਨਾ ਕਿਸੇ ਦਾ ਕੰਮ ਕਾਰ ਹੈ, ਹੈ ਨਾ ਜੀ। ਹਰ ਕਿਸੇ ਦਾ ਕੰਮ ਵੱਖਰਾ ਹੈ। ਮੈਂ ਜਿਹੜੀ ਗੱਲ ਇਹਨੂੰ ਆਪਾਂ ਪੂਰਿਆਂ ਜ਼ਰੂਰ ਕਰਨਾ, ਕਿਉਂਕਿ ਸਮੇਂ ਬਾਰੇ ਤੁਸੀਂ ਪੁੱਛ ਰਹੇ ਹੋ ਬਈ ਸਮੇਂ ਦਾ ਵੀ ਕੋਈ ਸੰਬੰਧ ਹੈ, ਹਰ ਚੀਜ਼ ਦਾ ਸੰਬੰਧ ਹੈ। ਸਮੇਂ ਤੋਂ ਸ਼ੁਰੂ ਕਰਦੇ ਮਹਾਰਾਜ, ਫਿਰ ਕਹਿੰਦੇ ਹੁਣ ਸਮੇਂ ਤੋਂ ਬਾਹਰ ਹੋ ਜਾਓ, ਸਮੇਂ ਵਿੱਚ ਰਹਿਣਾ। ਸਮੇਂ ਵਿੱਚ ਜੇ ਅਸੀਂ ਆਪਣੇ ਆਪ ਨਾਲ ਪ੍ਰਣ ਕੀਤਾ ਵੀ ਮੈਂ ਅੰਮ੍ਰਿਤ ਵੇਲੇ ਦੋ ਘੰਟੇ ਜਾਂ ਤਿੰਨ ਜਾਂ ਇੱਕ ਘੰਟਾ ਨਾਮ ਜਪਣਾ, ਤੇ ਘੱਟੋ ਘੱਟ ਕਮਿਟਮੈਂਟ ਇੰਨੀ ਤੇ ਹੋ ਗਈ ਨਾ ਸਾਡੀ ਵੀ ਸਮਾਂ ਤੇ ਮਹਾਰਾਜ ਦੇ ਚਰਨਾਂ 'ਚ ਲਾਉਣਾ, ਸ਼ਾਮ ਨੂੰ ਮੈਂ ਸੰਗਤ 'ਚ ਜਾਣਾ ਜਾਂ ਇੱਕ ਘੰਟਾ ਜਪਣਾ। ਹਾਂਜੀ, ਕਈ ਦੁਪਹਿਰ ਦਾ ਇੱਕ ਥੋੜ੍ਹਾ ਚਿਰ ਬਣਾ ਲਿਆ, ਉਹ ਸਮੇਂ ਦਾ ਵਿੱਚ ਅਸੀਂ ਵੱਜ ਕੇ ਸਾਡਾ ਛੇਤੀ ਸਫ਼ਰ ਹੋ ਜਾਂਦਾ। ਹਾਂਜੀ, ਪਰ ਜਿਹੜਾ ਵਿੱਚ ਭਰਮ ਆ ਜਾਂਦਾ, ਅੱਜ ਕੱਲ੍ਹ ਪਰਸੋਂ ਵੀ ਕਿਸੇ ਨੇ ਪਿਆਰ ਵਾਲੀ ਆਤਮਾ ਨੇ ਪੁੱਛਿਆ ਸੀ ਫੋਨ ਤੇ, ਉਹ ਕਹਿੰਦੇ ਵੀ ਮਤਲਬ ਵੀ ਜਿਹੜਾ ਸਮਾਂ ਹੈ ਉਸੇ ਵਕਤ ਹੀ ਜੇ ਅੰਮ੍ਰਿਤ ਵੇਲੇ ਉੱਠ ਗਏ ਆ ਹਨਾ, ਤੇ ਬਾਅਦ ਵਿੱਚ ਜੇ ਅੰਮ੍ਰਿਤ ਵੇਲੇ ਨਹੀਂ ਉੱਠ ਸਕੇ ਤੇ ਬਾਅਦ ਵਿੱਚ ਵੀ ਕਰ ਸਕਦੇ ਹਾਂ ਕਿ ਨਹੀਂ? ਇਹ ਨਹੀਂ ਕਦੇ ਵੀ ਸੋਚਣਾ। ਅੰਮ੍ਰਿਤ ਵੇਲਾ ਜੇ ਹੁਣ ਤੁਹਾਡੀ ਜੋਬ ਹੀ ਰਾਤ ਦੀ ਹੈ, ਤੁਸੀਂ ਨੌਕਰੀ ਕਰਦੇ ਹੋ, ਤੁਹਾਡਾ ਕੰਮ ਹੀ ਰਾਤ ਦਾ, ਉਹ ਜਿਹੜਾ ਸਮਾਂ ਰਾਤ ਦਾ ਤੁਹਾਡਾ ਲੰਘ ਗਿਆ ਕੰਮ ਤੇ, ਫਿਰ ਤੁਸੀਂ ਇਹ ਆਖੋਗੇ ਵੀ ਅੰਮ੍ਰਿਤ ਵੇਲਾ ਤੇ ਲੰਘ ਗਿਆ, ਮੈਂ ਤੇ ਜਪਣਾ ਹੀ ਨਹੀਂ। ਇਹ ਨਹੀਂ ਗੱਲ ਹੁੰਦੀ। ਫਿਰ ਜਿਹੜਾ ਵੇਲਾ ਵੀ ਹੈ ਉਸ ਵੇਲੇ ਨੂੰ ਅੰਮ੍ਰਿਤ ਵੇਲਾ ਬਣਾ ਲਓ, ਭਰਮ ਨਾ ਕਰੀਏ।
ਗੁਰੂ ਪਿਆਰਿਓ, ਅੱਜ ਦਾ ਵਿਚਾਰ ਆਪ ਜੀ ਨੇ ਸਰਵਣ ਕੀਤਾ। ਪ੍ਰਭਜੋਤ ਭਾਈ ਸਾਹਿਬ ਕਹਿੰਦੇ ਨੇ ਕਿ ਜੇ ਵੇਲਾ ਸੰਭਾਲਿਆ ਨਹੀਂ ਜਾ ਰਿਹਾ, ਚਾਹੇ ਉਹ ਜੌਬ ਕਰਕੇ ਆ, ਚਾਹੇ ਟਰੈਵਲ ਕਰਕੇ, ਚਾਹੇ ਸਰੀਰਕ ਜਿਹੜੀਆਂ ਦੁੱਖਾਂ ਤਕਲੀਫਾਂ ਕਰਕੇ, ਤਾਂ ਤੁਸੀਂ ਦਿਨ ਦੇ ਵਿੱਚ ਨਿਤਨੇਮ ਨਹੀਂ ਛੱਡਣਾ, ਦਿਨ ਦੇ ਵਿੱਚ ਵੀ ਨਾਮ ਜਿਹੜਾ ਉਹ ਨਹੀਂ ਛੱਡਣਾ, ਕਿਉਂਕਿ ਨਿਤਨੇਮ ਬਹੁਤ ਜ਼ਰੂਰੀ ਹੈ। ਦਸਵੰਧ ਆ ਜਿਹੜਾ ਉਹ ਨਾਮ ਦਾ ਜ- ਬੜਾ ਜ਼ਰੂਰੀ ਹੈ। ਇਸ ਕਰਕੇ ਇਹ ਨਹੀਂ ਕਹਿਣਾ ਕਿ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ ਤਾਂ ਨਿਤਨੇਮ ਕਰਨਾ ਹੀ ਨਹੀਂ। ਜਦੋਂ ਵੀ ਵੇਲਾ ਲੱਗਦਾ ਤਾਂ ਨਿਤਨੇਮ ਤਾਂ ਜ਼ਰੂਰ ਹੀ ਕਰਨਾ। ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਅਸੀਂ ਇਹੀ ਬਹਾਨਾ ਲਾ ਕੇ ਵੀ ਜਦੋਂ ਮਰਜ਼ੀ ਨਿਤਨੇਮ ਕਰ ਲਈਏ। ਇਹ ਇੱਕ ਆਪਸ਼ਨ ਆ ਕਿ ਜੇ ਕੋਈ ਪ੍ਰੋਬਲਮ ਹੈ ਤਾਂ ਆਪਸ਼ਨ ਹੈ ਕਿ ਆਪਾਂ ਨਿਤਨੇਮ ਨਾ ਛੱਡੀਏ, ਉਹ ਕੰਟੀਨਿਊ ਰੱਖੀਏ। ਜੀ।
ਜਿਵੇਂ ਤੁਸੀਂ ਗੱਲ ਕੀਤੀ ਸੀ ਪੁਰਾਣੇ ਜਮ- ਸ- ਸਮੇਂ ਦੀ ਕਿ ਪੁਰਾਣੇ ਸਮੇਂ ਵਿੱਚ ਕੀ ਹੁੰਦਾ ਸੀਗਾ ਕਿ ਅਮ, ਲੋਕ ਨੇ ਜਿਹੜੇ ਉਹ ਅ, ਸੂਰਜ ਢਲਦੇ ਨਾਲ ਹੀ ਸੌਂ ਜਾਂਦੇ ਸੀਗੇ, ਕਿਉਂਕਿ ਉਸ ਟਾਈਮ ਤੇ ਇੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ ਕਿ ਰਾਤ ਨੂੰ ਲਾਈਟ ਜਗਾ ਸਕਣ ਜਾਂ ਕੁਛ ਕਰ ਸਕਣ ਉਸ ਟਾਈਮ ਤੇ।
ਜੀ।
ਅਮ, ਜਿਵੇਂ ਅੱਜ ਕੱਲ੍ਹ ਬੱਚਿਆਂ ਨੇ ਪੜ੍ਹਨਾ ਹੁੰਦਾ ਜਾਂ ਨਾਈਟ ਸ਼ਿਫਟਸ ਲੱਗਦੀਆਂ ਨੇ, ਇਹ ਇਲੈਕਟ੍ਰੀਸਿਟੀ ਦੇ ਆਉਣ ਨਾਲ ਹੀ ਸੰਭਵ ਹੋ ਸਕਿਆ ਨਾ।
ਹੂੰ।
ਤੇ ਅ, ਸਵੇਰੇ ਉਹਨਾਂ ਨੇ ਕੀ ਕਰਨਾ ਹੁੰਦਾ ਸੀ, ਜ਼ਿਆਦਾ ਧੁੱਪ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕੰਮ ਕੰਪਲੀਟ ਕਰਨਾ ਹੁੰਦਾ ਸੀ, ਕਿਉਂਕਿ ਜ਼ਿਆਦਾ ਧੁੱਪ ਐਫੀਸ਼ੀਐਂਸੀ ਘੱਟ ਜਾਂਦੀ ਸੀ ਗਰਮੀ ਦੇ ਨਾਲ, ਧੁੱਪ ਵੱਧਦੀ ਸੀ, ਖੇਤਾਂ ਦਾ ਕੰਮ ਹੁੰਦਾ ਸੀ ਚਾਹੇ ਬੀਬੀਆਂ ਦਾ ਘਰ ਦਾ ਕੰਮ ਹੁੰਦਾ ਸੀ, ਗਰਮੀ ਜਿਵੇਂ ਵੱਧਦੀ ਸੀ ਐਫੀਸ਼ੀਐਂਸੀ ਘੱਟਦੀ ਸੀ।
ਜੀ।
ਤਾਂ ਉਹ ਅ, ਸੂਰਜ ਜ਼ਿਆਦਾ ਧੁੱਪ ਹੋਣ ਤੋਂ ਪਹਿਲਾਂ ਪਹਿਲਾਂ ਹੀ, ਸੂਰਜ ਸਿਰ ਤੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਸਾਰਾ ਨਿਬੇੜ ਲੈਂਦੇ ਸੀ।
ਜੀ।
ਤੇ ਉਹ ਫਿਰ ਦੁਪਹਿਰ ਨੂੰ ਆਰਾਮ ਵੀ ਕਰ ਲੈਂਦੇ ਸੀ, ਨੀਂਦ ਪੂਰੀ ਕਰ ਲੈਂਦੇ ਸੀ ਆਪਣੀ।
ਹੂੰ। ਜੀ।
ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਦੂਜੀ ਗੱਲ ਜਿਹੜੀ ਉਹ ਗੱਠ ਰੱਖਦੇ ਸੀ ਉਹ ਸੀਗੇ, ਉਹ ਚਿੱਤ ਕਰਤਾਰ 'ਚ ਰੱਖਦੇ ਸੀ ਤੇ ਹੱਥ ਕਿਰਤ 'ਚ ਰੱਖਦੇ ਸੀ।
ਹੂੰ। ਹੂੰ।
ਉਹ ਜਿਵੇਂ ਬੀਬੀਆਂ ਨੇ ਘਰ ਦਾ ਕੰਮ ਕਰਨਾ, ਉਹਨਾਂ ਨੇ ਨਾਲ ਦੀ ਨਾਲ ਸਿਮਰਨ ਕਰਦੇ ਰਹਿਣਾ, ਤੇ ਜਿਨ੍ਹਾਂ ਨੇ ਖੇਤੀ ਦਾ ਕੰਮ ਕਰਨਾ ਉਹਨਾਂ ਨੇ ਨਾਲ ਦੀ ਨਾਲ ਗੁਰਬਾਣੀ ਪੜ੍ਹਦੇ ਰਹਿਣਾ।
ਜੀ।
ਬਹੁਤ ਜ਼ਿਆਦਾ ਪੁਰਾਣੇ ਸਮੇਂ ਦੀ ਗੱਲ ਨਹੀਂ, ਸਾਡੇ ਰਿਸ਼ਤੇਦਾਰੀ ਵਿੱਚ ਨੇ, ਮੇਰੇ ਮੰਮੀ ਦੇ ਮਾਮਾ ਜੀ ਲੱਗਦੇ ਸੀ, ਤਾਂ ਉਹ ਅਮ, ਪੜ੍ਹੇ ਲਿਖੇ ਨਹੀਂ ਸੀ, ਤਾਂ ਉਹ ਗੁਰਬਾਣੀ ਉਹਨਾਂ ਨੂੰ ਪੜ੍ਹਨੀ ਨਹੀਂ ਸੀ ਆਉਂਦੀ, ਪਰ ਉਹ ਸਵੇਰੇ ਹਲ ਵਾਹੁੰਦੇ ਹੁੰਦੇ ਸੀ।
ਜੀ। ਹੂੰ। ਜੀ।
ਤਾਂ ਹਲ ਵਾਹੁੰਦੇ ਵਾਹੁੰਦੇ ਹਾਂਜੀ, ਤੇ ਗੁਰਬਾਣੀ ਗੁਰੂ ਘਰ ਵਿੱਚ ਜਦੋਂ ਗੁਰਬਾਣੀ ਚੱਲਦੀ ਸੀ, ਨਿਤਨੇਮ ਹੁੰਦਾ ਸੀ ਸਪੀਕਰ ਨਾਲ, ਤਾਂ ਉਹਨਾਂ ਨੂੰ ਸੁਣਦਾ ਸੀ, ਉਹਨਾਂ ਨੇ ਸੁਣ ਸੁਣ ਕੇ ਹੀ ਕੰਠ ਕਰ ਲਿਆ।
ਬਲਦਾਂ ਨਾਲ ਪੁਰਾਣੇ ਜ਼ਮਾਨੇ ਨਾਲ। ਜੀ। ਜੀ।
ਤੇ ਫਿਰ ਉਹਨਾਂ ਨੂੰ ਜਦੋਂ ਸਮਾਂ ਲੱਗਣਾ ਉਹਨਾਂ ਨੇ ਕਰੀ ਜਾਣਾ, ਸਵੇਰੇ ਤਾਂ ਉਹਨਾਂ ਨੇ ਜਾਪ ਕਰਨਾ ਹੀ ਕਰਨਾ ਕੰਮ ਕਰਦੇ ਹੋਏ।
ਜੀ। ਹੂੰ।
ਤਾਂ ਹੁਣ ਵੀ ਗੱਲ ਉਹੀ ਹੈ ਕਿ ਜਿੰਨਾ ਤੁਹਾਨੂੰ ਕੰਠ ਹੈ ਗੁਰਬਾਣੀ, ਤੁਸੀਂ ਉਨੀ ਪੜ੍ਹ ਸਕਦੇ ਹੋ।
ਜੀ।
ਟਰੈਵਲ ਕਰਨਾ ਹੁੰਦਾ ਆਪਾਂ, ਕਮਿਊਟ ਕਰਨਾ ਹੁੰਦਾ ਆਪਣੇ ਹੋਮ ਤੋਂ ਵਰਕ ਤੱਕ, ਉਦੋਂ ਤੁਸੀਂ ਗੁਰਬਾਣੀ ਪੜ੍ਹ ਸਕਦੇ ਹੋ। ਤੁਸੀਂ ਸਕੂਲ 'ਚ ਜਾਂਦੇ ਹੋ ਸਟੱਡੀ ਕਰਨ ਲਈ, ਉਦੋਂ ਤੁਸੀਂ ਪੜ੍ਹ ਸਕਦੇ ਹੋ। ਵਿੱਚ ਲੰਚ ਬ੍ਰੇਕ ਬਹੁਤ ਜਣੇ ਦੇਖੇ ਨੇ ਮੈਂ, ਲੰਚ ਬ੍ਰੇਕ ਵਿੱਚ ਫਟਾਫਟ ਲੰਚ ਫਿਨਿਸ਼ ਕਰਦੇ ਨੇ, ਅਮ, ਪਾਠ ਕਰਦੇ ਦੇਖਿਆ ਮੈਂ, ਬਹੁਤ ਦੇਖਿਆ।
ਜੀ। ਹੂੰ।
ਬੱਸ 'ਚ ਕਰਦੇ ਹੁੰਦੇ ਨੇ, ਆਪਾਂ ਟ੍ਰੇਨ 'ਚ ਜਾ ਰਹੇ ਹਾਂ, ਟ੍ਰੇਨ 'ਚ ਕਰਦੇ ਹੁੰਦੇ ਆ।
ਜੀ।
ਤਾਂ ਇਹ ਤਾਂ ਮਤਲਬ ਇੱਕ ਜਦੋਂ ਤੱਕ ਆਪਣੇ ਮਨ ਨੂੰ ਸਮਝਾਉਣ ਲਈ ਕਿ ਬਹੁਤ ਜ਼ਿਆਦਾ ਜ਼ਰੂਰੀ ਆਪਾਂ ਕਰਨਾ ਹੀ ਕਰਨਾ, ਉਦੋਂ ਤੱਕ ਆਪਾਂ ਕਰ ਨਹੀਂ ਸਕਦੇ।
ਹੂੰ। ਹੂੰ।
ਬਹੁਤ ਜ਼ਰੂਰੀ ਹੈ ਸਮਝ ਕੇ ਕਿ ਹਾਂਜੀ ਇਹ ਤੋਂ ਬਿਨਾਂ ਸਰਨਾ ਨਹੀਂ, ਕਰਨਾ ਹੀ ਹੈ, ਫਿਰ ਹੀ ਆਪਾਂ ਕਰ ਸਕਦੇ ਹਾਂ ਦਿਨ 'ਚ, ਫਿਰ ਆਪਣੇ ਆਪ ਆਪਾਂ ਨੂੰ ਪਤਾ ਵੀ ਕਿਵੇਂ ਸਮਾਂ ਕੱਢਣਾ।
ਹੂੰ। ਹੂੰ। ਜਿਵੇਂ ਤਨ ਲਈ ਪ੍ਰਸ਼ਾਦਾ ਜ਼ਰੂਰੀ ਹੈ, ਉਵੇਂ ਮਨ ਦੇ ਲਈ ਮਨ ਦੀ ਜਿਹੜੀ ਖੁਰਾਕ ਆ ਉਹ ਨਾਮ ਹੈ, ਬਾਣੀ ਹੈ। ਅਧਿਆਤਮਿਕਤਾ ਦੀ ਜਿਹੜੀ ਖੁਰਾਕ ਆ ਉਹ ਨਾਮ, ਬਾਣੀ, ਸਿਮਰਨ ਹੈ। ਸੋ ਇਹ ਬੜਾ ਜ਼ਰੂਰੀ ਹੈ ਗੁਰੂ ਪਿਆਰਿਓ, ਉਸ ਦੇ ਵੱਲ ਗੌਰ ਕਰਨੀ ਚਾਹੀਦੀ ਹੈ, ਮਿਸ ਨਹੀਂ ਕਦੇ ਵੀ ਕਰਨਾ ਚਾਹੀਦਾ। ਤੇ ਅੱਜ ਤੋਂ ਇਹ ਪ੍ਰਣ ਕਰੀਏ ਕਿ ਜੇ ਅੰਮ੍ਰਿਤ ਵੇਲਾ ਖੁੰਝਦਾ ਹੈ ਹੱਥੋਂ ਜਿਹੜਾ ਵੇਲਾ ਖਿਸਕ ਗਿਆ ਅੰਮ੍ਰਿਤ ਵੇਲੇ ਦਾ, ਤਾਂ ਜਿਹੜੇ ਬਾਕੀ ਪਹਿਰਾਂ ਨੂੰ, ਅੱਠ ਪਹਿਰ ਹੁੰਦੇ ਨੇ ਦਿਨ ਦੇ ਵਿੱਚ, ਤਿੰਨ ਘੰਟੇ ਦਾ ਇੱਕ ਪਹਿਰ ਹੁੰਦਾ ਗੁਰੂ ਪਿਆਰਿਓ, ਅੱਠ ਤੀਆ ਚੌਵੀ, ਤਾਂ ਚੌਵੀ ਜਿਹੜੇ ਘੰਟੇ ਨੇ ਤੇ ਅੱਠ ਪਹਿਰ ਨੇ, ਤਿੰਨ ਘੰਟੇ ਦਾ ਇੱਕ ਪਹਿਰ ਹੈ। ਤਾਂ ਇਹਨੂੰ ਸੰਭਾਲਣਾ ਬੜਾ ਜ਼ਰੂਰੀ ਹੈ। ਇੱਕ ਪਹਿਰ ਤਾਂ ਘੱਟੋ ਘੱਟ ਚੌਵੀ ਘੰਟੇ 'ਚ ਲੱਗਣਾ ਬੜਾ ਜ਼ਰੂਰੀ ਹੈ, ਚਾਹੇ ਉਹ ਅੰਮ੍ਰਿਤ ਵੇਲੇ ਦਾ ਹੋਵੇ, ਚਾਹੇ ਉਹ ਡਿਵਾਈਡ ਕਰਕੇ ਵੀ ਕਈ ਦੇਖਿਆ ਮੈਂ ਵੀ ਡਿਵਾਈਡ ਕਰਕੇ ਵੀ ਸੱਜਣ ਪਿਆਰੇ ਕਰ ਲੈਂਦੇ ਨੇ। ਪਰ ਇੱਥੇ ਬੜਾ ਬੜਾ ਪਿਆਰਾ ਸਮਝਾਇਆ ਜਿਹੜਾ ਅੱਜ ਦੇ ਵਿਚਾਰ ਦੇ ਵਿੱਚ ਉਹ ਜਿਹੜਾ ਵਿਚਾਰ ਦਿੱਤਾ ਹੈ ਗੁਰਮੁਖ ਰੂਹ ਨੇ, ਰੰਗੀ ਹੋਈ ਰੂਹ ਨਾਮ ਸਿਮਰਨ, ਬੜੀ ਨਿਮਰਤਾ ਦੇ ਨਾਲ, ਸਾਦਗੀ ਦੇ ਨਾਲ, ਪਿਆਰ।